ਅਰਸ਼ਪ੍ਰੀਤ ਤੇ ਨਵਪ੍ਰੀਤ ਵੀਰ ਦੀ ਬੇਹੱਦ ਭਿਆਨਕ ਮੌਤ ਕਨੇਡਾ ਦੇ ਵਿੱਚ ਹੋਈ ਆ। ਦੋਵੇਂ ਵੀਰ ਟਰਾਲਾ ਚਲਾਉਂਦੇ ਸੀ ਕਨੇਡਾ ਦੇ ਵਿੱਚ ਤੇ ਦੋਵਾਂ ਦੀ ਆਹਮੋ ਸਾਹਮਣੇ ਆਪਸ ਵਿੱਚ ਹੀ ਟੱਕਰ ਹੋ ਜਾਣ ਕਾਰਨ ਦੋਵਾਂ ਵੀਰਾਂ ਦੀ ਮੌਤ ਹੋ ਗਈ ਆ। ਟੱਕਰ ਇੰਨੀ ਭਿਆਨਕ ਸੀ ਕਿ ਉਹਨਾਂ ਦੇ ਦੋਵਾਂ ਦੇ ਹੀ ਜਿਹੜੇ ਟਰੱਕ ਸੀ, ਟਰਾਲੇ ਸੀ, ਵੱਡੇ ਟਰਾਲੇ ਦੱਸੇ ਜਾ ਰਹੇ ਆ, ਉਹਨਾਂ ਦੇ ਕੈਬਨ ਪੂਰੀ ਤਰ੍ਹਾਂ ਟੁੱਟ-ਫੁੱਟ ਗਏ। ਤੁਸੀਂ ਤਸਵੀਰਾਂ ਦੇ ਵਿੱਚ ਵੀ ਉਹਨਾਂ ਦੇ ਟਰੱਕ ਦਾ ਹਾਲ ਦੇਖ ਸਕਦੇ ਹੋ ਕਿ ਦੋਵਾਂ ਹੀ ਟਰੱਕਾਂ ਦਾ ਕੀ ਹਾਲ ਹੋਇਆ ਏ। ਤਾਂ ਇਹ ਜਿਹੜੇ ਛੋਟੀ-ਛੋਟੀ ਉਮਰ ਦੇ 20-20, 22-22 ਸਾਲ ਦੇ ਇਹ ਜਿਹੜੇ ਦੋਨੇ ਨੌਜਵਾਨ ਦੱਸੇ ਜਾ ਰਹੇ ਆ, ਦੋਨੇ ਸਟੱਡੀ ਵੀਜ਼ਾ ਤੇ ਕਨੇਡਾ ਗਏ ਸੀਗੇ ਤੇ ਹੁਣ ਇਹਨਾਂ ਨੇ ਆਪਣੀ ਪੜ੍ਹਾਈ ਸ਼ਾਇਦ ਪੂਰੀ ਕਰ ਲਈ ਸੀ। ਪੜ੍ਹਾਈ ਪੂਰੀ ਕਰਕੇ ਅੱਗੇ ਕੰਮ ਲੱਗੇ ਹੋਏ ਸੀ, ਵਰਕ ਪਰਮਿਟ ਤੇ ਆਪਣਾ ਕੰਮ ਕਰ ਰਹੇ ਸੀ। ਤਾਂ ਉੱਥੇ ਜਦੋਂ ਇਹ ਦੋਨੇ ਵੀਰ ਆਪੋ ਆਪਣੇ ਘਰ ਤੋਂ ਆਪਣੇ ਆਪਣੇ ਕੰਮ ਵਾਸਤੇ ਨਿਕਲੇ ਤਾਂ ਦੱਸਿਆ ਜਾ ਰਿਹਾ ਕਿ ਕਨੇਡਾ ਦੇ ਓਂਟਾਰੀਓ ਜਿਹੜਾ ਸ਼ਹਿਰ ਆ, ਉਹਦੇ ਤੋਂ 50 ਕੁ ਕਿਲੋਮੀਟਰ ਦੂਰ ਜਿਹੜਾ ਨੈਸ਼ਨਲ ਹਾਈਵੇ 17 ਏ, ਉਹਦੇ ਉੱਪਰ ਇਹਨਾਂ ਦੀ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਆ ਤੇ ਟੱਕਰ ਇੰਨੀ ਭਿਆਨਕ ਸੀ ਕਿ ਦੋਨੇ ਵੀਰ ਉੱਥੇ ਹੀ ਖਤਮ ਹੋ ਜਾਂਦੇ ਨੇ। ਤਾਂ ਬੇਹੱਦ ਦਰਦਨਾਕ ਇਹ ਹਾਦਸਾ। ਜਦੋਂ ਇਹ ਵੀਰ ਘਰ ਤੋਂ ਚੱਲੇ ਹੋਣਗੇ ਤਾਂ ਕਿੰਨੇ ਸੁਪਨੇ ਲੈ ਕੇ, ਅੱਖਾਂ ਵਿੱਚ ਕਿੰਨੇ ਸੁਪਨੇ ਸੰਜੋ ਕੇ ਇਹ ਪਹਿਲਾਂ ਤਾਂ ਕਨੇਡਾ ਦੀ ਧਰਤੀ ਤੇ ਗਏ ਹੋਣੇ ਆ। ਤਾਂ ਜਦੋਂ ਉੱਥੇ ਆਪਣੀ ਇਹਨਾਂ ਨੇ ਸਟੱਡੀ ਪੂਰੀ ਕਰਕੇ ਵਰਕ ਪਰਮਿਟ ਲਿਆ ਹੋਣਾ ਤਾਂ ਬਹੁਤ ਸਾਰੀਆਂ ਉਮੀਦਾਂ, ਉਮੰਗਾਂ ਇਹਨਾਂ ਨੇ ਆਪਣੇ ਮਨ ਵਿੱਚ ਸੰਜੋਈਆਂ ਹੋਣੀਆਂ। ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹਨਾਂ ਦੀ ਇੰਨੀ ਦਰਦਨਾਕ, ਇੰਨੀ ਭਿਆਨਕ ਮੌਤ ਉੱਥੇ ਹੋ ਜਾਵੇਗੀ। ਇਹਨਾਂ ਦੇ ਮਾਂ-ਪਿਓ ਨੂੰ ਇਹਨਾਂ ਤੋਂ ਕਿੰਨੀਆਂ ਉਮੀਦਾਂ, ਆਸਾਂ ਹੋਣਗੀਆਂ, ਕਿਉਂਕਿ ਮਾਂ-ਪਿਓ ਆਪਣੇ ਪੁੱਤਾਂ ਧੀਆਂ ਨੂੰ ਪਾਲ ਕੇ ਮਸਾਂ ਆਪਣੇ ਬਰਾਬਰ ਕਰਦਾ ਏ। ਤਾਂ ਜਦੋਂ ਐਡਾ ਕਹਿਰ ਹੋ ਜਾਵੇ ਮਾਂ-ਪਿਓ ਦੇ ਨਾਲ ਕਿ ਜਦੋਂ ਤੱਕ ਉਹਨਾਂ ਦਾ ਧੀ ਪੁੱਤ ਉਹਨਾਂ ਦੇ ਬਰਾਬਰ ਜਵਾਨ ਹੁੰਦਾ ਏ ਤਾਂ ਉਦੋਂ ਤੱਕ ਅਜਿਹਾ ਕੋਈ ਭਾਣਾ ਵਾਪਰ ਜਾਵੇ, ਕੁਦਰਤੀ ਕਹਿਰ ਵਾਪਰ ਜਾਵੇ ਕਿ ਉਹਨਾਂ ਦੇ ਧੀਆਂ ਪੁੱਤ ਉਹਨਾਂ ਤੋਂ ਖੋਹੇ ਜਾਣ, ਤਾਂ ਫਿਰ ਉਹਨਾਂ ਮਾਪਿਆਂ ਨੂੰ ਹੀ ਪਤਾ ਹੁੰਦਾ ਕਿ ਉਹਨਾਂ ਦਾ ਕੀ ਦਰਦ ਆ। ਤਾਂ ਅੱਜ ਦੁੱਖਾਂ ਦਾ ਪਹਾੜ ਇਹਨਾਂ ਦੋਵਾਂ ਪਰਿਵਾਰਾਂ ਤੇ, ਅਰਸ਼ਪ੍ਰੀਤ ਦੇ ਤੇ ਨਵਪ੍ਰੀਤ ਦੇ, ਦੋਹਾਂ ਦੇ ਹੀ ਟੁੱਟ ਪਿਆ ਏ। ਦੱਸਿਆ ਜਾ ਰਿਹਾ ਏ ਕਿ ਜਿਹੜਾ ਅਰਸ਼ਪ੍ਰੀਤ ਵੀਰ ਆ, ਉਹ 2021 ਦੇ ਕਰੀਬ ਜਿਹੜਾ ਕਨੇਡਾ ਦੇ ਵਿੱਚ ਗਿਆ ਸੀ ਕਿ 2 ਕੁ ਸਾਲ ਪਹਿਲਾਂ ਜਿਹੜਾ ਨਵਪ੍ਰੀਤ ਆ, ਉਹ ਕਨੇਡਾ ਦੇ ਵਿੱਚ ਗਿਆ ਸੀ। ਤਾਂ ਉਹਨਾਂ ਦੇ ਮਾਪਿਆਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਪੁੱਤਾਂ ਦੇ ਨਾਲ ਅਜਿਹਾ ਹਾਦਸਾ ਹੋਵੇਗਾ। ਲਾਜ਼ਮੀ ਆ ਉਹਨਾਂ ਨੇ ਇੱਕ ਦਿਨ ਬੜਾ ਹੱਸ ਖੇਡ ਕੇ ਆਪਣੇ ਪੁੱਤਾਂ ਦੇ ਨਾਲ ਫੋਨ ਤੇ ਗੱਲ ਕੀਤੀ ਹੋਊਗੀ, ਤਾਂ ਉਹਨਾਂ ਨੂੰ ਨਹੀਂ ਸੀ ਪਤਾ ਕਿ ਅਗਲੇ ਹੀ ਪਲ, ਅਗਲੀਆਂ ਹੀ ਘੜੀਆਂ ਦੇ ਵਿੱਚ ਉਹਨਾਂ ਨੂੰ ਇੰਨੀ ਮਨਹੂਸ, ਮੰਦਭਾਗੀ ਖਬਰ ਸੁਣਨ ਨੂੰ ਮਿਲੇਗੀ। ਹੁਣ ਲੋਕ ਉਹਨਾਂ ਦੇ ਵਾਸਤੇ, ਉਹਨਾਂ ਦੀਆਂ ਲਾਸ਼ਾਂ ਨੂੰ ਇੱਥੇ ਲਿਆਉਣ ਦੇ ਵਾਸਤੇ ਫੰਡ ਇਕੱਠਾ ਕਰ ਰਹੇ ਨੇ ਤਾਂ ਕਿ ਜਿਹੜੇ ਇਹ ਦੋ ਵੀਰ ਆ, ਇਹਨਾਂ ਦੀਆਂ ਲਾਸ਼ਾਂ ਨੂੰ ਇੰਡੀਆ ਉਹਨਾਂ ਦੇ ਘਰ ਪਹੁੰਚਾਇਆ ਜਾਵੇ, ਪੰਜਾਬ ਦੇ ਅੰਦਰ ਲਿਆਂਦਾ ਜਾਵੇ। ਕਿਉਂਕਿ ਲਾਜ਼ਮੀ ਆ ਕਿ ਜਦੋਂ ਇਹਨਾਂ ਵੀਰਾਂ ਦੀਆਂ ਲਾਸ਼ਾਂ ਪੰਜਾਬ ਦੇ ਵਿੱਚ ਲੈ ਕੇ ਆਉਣੀਆਂ ਨੇ ਤਾਂ ਕਾਫੀ ਸਾਰਾ ਖਰਚ ਇਹ ਸਾਰੇ ਪ੍ਰੋਸੈਸ ਦੇ ਉੱਪਰ ਆਵੇਗਾ। ਤਾਂ ਲੋਕ ਉਹਦੇ ਵਾਸਤੇ ਇੱਕ ਸੰਸਥਾ ਬਣਾ ਕੇ ਕੋਸ਼ਿਸ਼ ਕਰ ਰਹੇ ਆ, ਹੈਲਪ ਕਰ ਰਹੇ ਆ ਕਿ ਇਹਨਾਂ ਵੀਰਾਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਪੰਜਾਬ ਵਿੱਚ ਲੈ ਕੇ ਆਂਦੀਆਂ ਜਾਣ। ਤਾਂ ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ, ਕਿਉਂਕਿ ਇਹ ਘਟਨਾ ਸੁਣ ਕੇ ਮਨ ਬਹੁਤ ਭਾਵੁਕ ਹੋਇਆ। ਹਰ ਇੱਕ ਮਾਂ ਪਿਓ, ਹਰ ਇੱਕ ਬੱਚਾ ਆਪਣੇ ਅੱਖਾਂ ਦੇ ਵਿੱਚ ਸੁਪਨੇ ਸੰਜੋ ਕੇ ਗਾਂਹ ਪ੍ਰਾਪਤੀ ਦੇ ਵਾਸਤੇ ਕੋਈ ਕੈਨੇਡਾ, ਅਮਰੀਕਾ ਨਿਕਲ ਜਾਂਦਾ ਤੇ ਕੋਈ ਇੱਥੇ ਹੀ ਰਹਿ ਕੇ ਆਪਣਾ ਕੰਮ ਧੰਦਾ ਚਲਾਉਣ ਦੀ ਕੋਸ਼ਿਸ਼ ਕਰਦਾ। ਤਾਂ ਜਦੋਂ ਉਹਨਾਂ ਦੇ ਧੀਆਂ ਪੁੱਤਾਂ ਦੇ ਨਾਲ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਫਿਰ ਉਹ ਮਾਪੇ ਹੀ ਜਾਣਦੇ ਨੇ ਜਿਨ੍ਹਾਂ ਦੇ ਨਾਲ ਅਜਿਹੀਆਂ ਘਟਨਾਵਾਂ ਵਾਪਰਦੀਆਂ ਕਿ ਉਹਨਾਂ ਦੇ ਦਿਲ ਤੇ ਕੀ ਬੀਤਦੀ ਆ। ਤਾਂ ਬਹੁਤ ਦੁੱਖ ਹੋਇਆ ਇਹਨਾਂ ਦੋ ਭਰਾਵਾਂ ਦੀ ਮੌਤ ਸੁਣ ਕੇ। ਹਰ ਰੋਜ਼ ਅਜਿਹੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਨੇ ਕਿ ਜਿਹੜੇ ਸਾਡੇ ਵੀਰ ਤੇ ਭੈਣਾਂ ਕੈਨੇਡਾ, ਅਮਰੀਕਾ ਦੀਆਂ ਧਰਤੀਆਂ ਤੇ ਜਾਂਦੇ ਨੇ, ਉੱਥੇ ਜਾਂਦੇ ਨੇ ਕਿ ਅਸੀਂ ਆਪੋ ਆਪਣੇ ਕੰਮ ਜਿਹੜੇ ਉੱਥੇ ਸਥਾਪਿਤ ਕਰ ਲਈਏ, ਕੰਮ ਚਲਾ ਲਈਏ, ਸਾਡਾ ਕੋਈ ਭਵਿੱਖ ਬਣ ਜਾਵੇ। ਆਪਣੇ ਪਰਿਵਾਰ ਤੋਂ ਵੀ ਟੁੱਟਦੇ ਨੇ, ਆਪਣੇ ਪਰਿਵਾਰ ਤੋਂ ਵੀ ਵਿਛੜਦੇ ਨੇ ਤੇ ਉੱਥੇ ਜਾ ਕੇ ਜਦੋਂ ਅਜਿਹੀ ਮੌਤ ਉਹਨਾਂ ਨੂੰ ਮਿਲਦੀ ਹੈ, ਜਿਹੜੀਆਂ ਹਰ ਰੋਜ਼ ਦੀਆਂ ਅਸੀਂ ਘਟਨਾਵਾਂ ਸੁਣਦੇ ਹਾਂ, ਤਾਂ ਮਨ ਬਹੁਤ ਭਾਵੁਕ ਹੁੰਦਾ। ਤੇ ਅੱਜ ਜਦੋਂ ਇਹਨਾਂ ਦੋ ਵੀਰਾਂ ਦੀ ਮੌਤ ਦੀ ਖਬਰ ਪਤਾ ਲੱਗੀ ਤਾਂ ਮਨ ਬੇਹੱਦ ਭਾਵੁਕ ਹੋਇਆ।